ਨਾ ਚਾਹ ਨਾ ਪਾਣੀ, ਸਵੇਰੇ ਕੁੱਤੇ ਖਾਣੀ। ਜੇ ਨਹੀਂ ਖੈਰ ਪਾਉਣੀ ਦੀ ਨਾ ਪਾਉਂਦੀ, ਆ ਕੁੱਤਾ ਅੰਬ ਲੈਣ ਨੂੰ ਪਾਉਣਾ ਤੀ ਮਗਰ। ਅੱਜ ਕੱਲ ਤਾਂ ਸਾਧਾਂ ਸੰਤਾਂ ਨੂੰ ਵੀ ਕਿਹੜਾ ਪੁੱਛਦਾ, ਜਿਹੜਾ ਜੀ ਕਰਦਾ ਉਹੀ ਡੰਡਾ ਲੈ ਕੇ ਮਗਰ ਹੋ ਜਾਂਦਾ। ਕਿਹੜਾ ਜਾਣੇ ਆਪਣੇ ਰੱਬ ਦੇ ਰੰਗ ਨੇ ਇਹ। ਹੁਣ ਸਾਹਮਣੇ ਵਾਲਾ ਤੇ ਜਾ ਕੇ ਅਲਖ ਜਗਾਉਂਦੇ ਆ, ਕੀ ਪਤਾ ਖੈਰ ਪੱਲੇ ਪੈ ਜੇ, ਬਣਾ ਕੇ ਹਜ਼ਾਰ ਰੁਪਈਆ ਘਰ ਨੂੰ ਚੱਲੀਏ। ਓ ਲੱਖ ਨਰੰਜਨ, ਤੋੜ ਦਾਂਗੇ ਦੱਤ ਨਾ ਕਰਾ ਦਾਂਗੇ ਮੰਜਣ। ਪਾ ਬੀਬਾ ਸੰਤਾਂ ਨੂੰ ਖੈਰ, ਤੇਰੇ ਖਜ਼ਾਨੇ ਭਰੇ ਰਹਿਣ, ਰੱਬ ਤੈਨੂੰ ਮੁੰਡਾ ਦੇਵੇ ਗੁਲਗੁਲੇ ਵਰਗਾ।
ਓਏ ਆ ਗਿਆ ਆ ਗਿਆ, ਕਿਹੜਾ ਗੇਟ ਨਾ ਖੜਕਾਈ ਆ?
ਆ ਜਾ ਆ ਜਾ, ਸੰਤ ਖੜੇ ਨੇ ਬੱਚਾ।
ਆ ਗਿਆ ਆ ਗਿਆ। ਸਵੇਰੀ ਆ ਜਾਂਦੇ ਨੇ, ਪਤਾ ਨਹੀਂ ਕਿਹੜਾ ਹੈਗਾ।
ਜੈ ਸੰਤਾਂ ਦੀ।
ਹਾਂ ਬਾਬਾ।
ਲਿਆ ਬੱਚਾ, ਤੇਰਾ ਹੱਥ ਵੇਖ ਦਈਏ।
ਕਿਉਂ, ਕੀ ਗੱਲ ਆ? ਤੇ ਹੋਰ ਕੋਈ ਕੰਮ ਨਹੀਂ ਹੈਗਾ ਤੁਹਾਨੂੰ?
ਬੱਚਾ, ਬਾਬੇ ਆਏ ਨੇ ਪਹਾੜਾਂ ਤੋਂ, ਸੇਵਾ ਕਰਕੇ ਆਏ ਨੇ, ਤੇਰੇ ਦੁੱਖ ਕਲੇਸ਼ ਕੱਟਣ ਆਏ ਨੇ।
ਉਹ ਤੂੰ ਤੂੰ ਕੰਮ ਕਰ ਬਾਬਾ, ਗਾਹਾਂ ਕੰਮ ਕਰ ਆਪਦਾ।
ਉਹ ਕੰਜਰਾ, ਮੇਰੀ ਗੱਲ ਸੁਣ ਲੈ, ਦਿਖਾ ਲਾ ਹੱਥ, ਕਈ ਵਾਰੀ ਪਤਾ ਨਹੀਂ ਲੱਗਦਾ ਹੁੰਦਾ ਸੰਤਾਂ ਦਾ, ਭਾਗ ਹੀ ਖੁੱਲ ਜਾਣਾ।
ਸੰਤ ਬਹੁਤ ਦੂਰੋਂ ਆਏ ਨੇ, ਉਹ ਬੀਬਾ ਨੇ ਵਧੀਆ ਕਿਹਾ। ਮੇਰੀ ਗੱਲ ਸੁਣ, ਤੇਰੇ ਭਾਗ ਖੋਲਾਂਗੇ।
ਉਹ ਚੱਲ ਲੈ ਦੇਖ ਲਾ ਹੱਥ, ਕੀ ਦੇਖੇਗਾ ਹੱਥ 'ਚ?
ਲਿਆ ਬੱਚਾ, ਤੇਰੇ ਦੁੱਖ ਕੱਟਦੇ ਆ।
ਉਹ ਬਾਬਾ, ਦੁੱਖ ਤਾਂ ਤੂੰ ਕਿਹੜੇ ਕੱਟਣੇ ਨੇ, ਹੁਣ ਤੂੰ ਆ ਜਾ ਉੱਥੇ ਬਹਿ ਕੇ ਗੱਲ ਕਰ ਲੈ ਜੇ ਉਹਨੇ ਕਹਿ ਹੀ ਦਿੱਤਾ।
ਚੱਲ ਚੱਲ ਬੈਠ ਬੱਚਾ, ਉਹਦੇ ਚੌਕੜੀ ਮਾਰ ਕੇ ਬੈਠ।
ਉਹ ਬਹਿ ਜਾ ਬਾਬੇ, ਬਹਿ ਜਾ। ਹਾਂ ਦੱਸ, ਕੀ ਦੇਖੇਗਾ ਹੱਥ 'ਚ?
ਉਹ ਸਾਧ ਸੰਤਾਂ ਨੂੰ ਨੀਚੇ ਨਹੀਂ ਬਿਠਾਈਦਾ ਹੁੰਦਾ, ਕੁਰਸੀ ਲੈ ਕੇ ਆਓ, ਕੁਰਸੀ ਤੇ ਬਿਠਾਓ ਉਹਨਾਂ ਨੂੰ।
ਬੀਬਾ, ਸਾਧ ਸੰਤ ਦਾ ਥੱਲੇ ਠੀਕ ਨੇ, ਥੱਲੇ ਬਹਿ ਕੇ ਬਾਬਾ ਨੇ ਤਪੱਸਿਆ ਕੀਤੀ ਹੋਈ ਆ, ਕੁਰਸੀਆਂ ਵਾਲੇ ਬਾਬੇ ਨਹੀਂ ਹੈਗੇ ਅਸੀਂ। ਬੱਚਾ, ਬਾਬਿਆਂ ਨੇ ਇੱਕ ਟੰਗ ਤੇ ਤਪੱਸਿਆ ਕੀਤੀ ਆ ਹਿਮਾਲਿਆ ਦੇ ਵਿੱਚ ਖੜ ਕੇ, ਪੂਰੀ ਬਰਫ਼ ਪੈਂਦੀ ਸੀ ਜਦ।
ਉਹ ਬਾਬੇ, ਮੈਂ ਤੇਰੀ ਤਪੱਸਿਆ ਤੋਂ ਕੀ ਲੈਣਾ ਹੈ? ਤੂੰ ਉਹਦੇ ਵਾਲਾ ਗੁੱਸਾ ਕਿਤੇ ਆਪਦੇ ਤੇ ਨਾ ਲਹਾ ਲਈ।
ਉਹ ਬੱਚਾ, ਬਾਬੇ ਨੂੰ ਸ਼ੁਭ ਸ਼ੁਭ ਬੋਲ।
ਉਹ ਤੂੰ ਹੱਥ ਦੇਖ ਜਾ ਯਾਰ।
ਬੱਚਾ, ਤੂੰ ਟੂਣੇ ਤੋਂ ਟੱਪਿਆ ਹੋਇਆ, ਤੈਨੂੰ ਚੜੇਲ ਚੁੰਬੜੀ ਹੋਈ ਆ।
ਉਹ ਚੰਡੇਲ ਤਾਂ ਬਾਬੇ ਦਸ ਸਾਲ ਦੀ ਚਿੰਬੜੀ ਹੋਈ ਆ, ਤੂੰ ਨਵੀਂ ਗੱਲ ਦੱਸ ਯਾਰ।
ਇਹ ਚੜੇਲ ਬੱਚਾ, ਤੈਨੂੰ ਪਤਾ ਚੜੇਲ ਕਿਹੜੀ ਚੁੰਬੜੀ ਹੋਈ ਆ?
ਉਹ ਬਾਬੇ, ਚੰਡੇਲ ਤਾਂ ਮੇਰੀ ਘਰ ਵਾਲੀ ਆ, ਹੌਲੀ ਬੋਲ ਯਾਰ।
ਇਹਦਾ ਚੜੇਲ ਬੱਚਾ ਘਰ ਘਰ ਆ, ਇਹਦਾ ਕੋਈ ਹੱਲ ਨਹੀਂ ਹੈਗਾ।
ਹੋਰ।
ਬੱਚਾ, ਤੈਨੂੰ ਜੰਤਰ ਦੇ ਦਿੰਨੇ ਆ ਤੇਰੀ ਘਰ ਵਾਲੀ ਵਾਸਤੇ ਕਰਨ ਵਾਸਤੇ।
ਅੱਛਾ ਬਾਬਾ ਜੀ।
ਹੈਂਬੜ ਗਰੀਨੀ ਦੇ ਦਾਂ ਬਾਬਾ ਬੱਚਾ ਤੈਨੂੰ।
ਬਾਬੇ, ਹੈਂਬਰਗਿਨੀ ਕੀ ਹੁੰਦੀ ਆ? ਲੈਂਬਰਗਿਨੀ ਤਾਂ ਸੁਣਿਆ ਯਾਰ ਮੈਂ।
ਬੱਚਾ, ਇੱਕ ਲੱਤ ਤੇ ਤਪੱਸਿਆ ਕੀਤੀ ਆ, ਇਹ ਹਰੇਕ ਨੂੰ ਨਹੀਂ ਮਿਲਦੀ ਹੈਗੀ, ਇਹ ਸਾਨੂੰ ਹੀ ਪ੍ਰਾਪਤ ਹੋਈ ਆ।
ਅੱਛਾ। ਅੱਛਾ, ਪੱਕੀ ਗੱਲ ਆ?
ਪੱਕੀ ਗੱਲ ਆ, ਤੇਰਾਂ ਸੌ ਪੰਜਾਹ ਰੁਪਏ ਲੱਗਣਗੇ।
ਅੱਛਾ ਜੀ।
ਹਾਂ, ਬਾਅਦ ਚ ਘਰ ਵਾਲੀ ਤਾਂ ਤੇਰੇ ਮਗਰ ਐਂ ਘੁੰਮੂਗੀ ਜਿਵੇਂ ਫੇਰਿਆਂ ਨੂੰ ਮਗਰ ਮਗਰ ਘੁੰਮਦੀ ਹੁੰਦੀ ਆ।
ਬੱਸ 'ਚ ਹੋ ਜੂ? ਬਾਬੇ ਠੀਕ ਆ।
ਅਗਲੇ ਦਾ ਕੁਲਚਾ, ਨੇਪਾਲੀ ਦਾ ਬਰਗਰ। ਹੇ ਮੇਰੇ ਪੀਜੇ ਵਾਲੇ ਦੇਵਤਾ, ਜਨਾਨੀ ਬਸ ਹੋਵੇ। ਚੱਲ ਬੱਚਾ, ਜਲਦੀ ਲੈ ਕੇ ਪੈਸੇ ਲੈ ਕੇ ਆ।
ਠੀਕ ਆ ਬਾਬਾ ਜੀ, ਹੁਣੇ ਆਏ ਜੀ।
ਬਸ ਹਾਂ
ਆ ਗਏ।
ਲੈ ਵੀ ਅੱਜ ਤਾਂ ਦਿਹਾੜੀ ਬਣ ਗਈ, ਬਲੈਕ ਮਨੀ ਲੈ ਕੇ ਜਾਵਾਂਗੇ।
ਅੱਧਾ ਘਰ ਇਹੋ ਜਿਹਾ ਹੋਰ ਬਣ ਜੇ ਨਾ, ਤਿੰਨ ਹਜ਼ਾਰ ਰੁਪਇਆ ਬਣ ਜੇ ਬਸ, ਫਿਰ ਤਾਂ ਚਿਕਨ ਵੀ ਚੱਲੂਗਾ, ਬਿਰਿਆਨੀ ਚਿਕਨ ਆਉਣ ਦੇ। ਆ ਜਾ ਬੱਚਾ, ਆ ਜਾ ਬੱਚਾ, ਆ ਜਾ।
ਲੈ ਬਾਬਾ ਪੈਸੇ, ਬਸ ਆਹ ਕੰਮ ਹੋ ਜੇ ਬਾਬਾ, ਤੇਰੇ ਤਾਂ ਚਰਨ ਧੋ ਕੇ ਪੀਊ।
ਬੱਚਾ, ਜਿਹੜੇ ਗਮਾਂਡੀਆਂ ਦੇ ਬੱਚੇ ਨੇ, ਇਹਨਾਂ ਨੂੰ ਵੀ ਮੰਤਰ ਦਿੱਤਾ ਹੋਇਆ।
ਇਹ ਤਾਂ ਬਾਬੇ ਲਫੰਡਰੇ ਫਿਰਦੇ ਨੇ ਹਾਲੇ ਫਿਰ।
ਉਹ ਨਹੀਂ ਨਹੀਂ, ਹਾਲੇ ਚੋਣ ਜਾਬਤਾ ਲੱਗਿਆ ਹੋਇਆ।
ਅੱਛਾ।
ਹਾਂ, ਇਹ ਵੀ ਨੌਕਰੀ ਤੇ ਚੜਨਗੇ, ਫਾਈਲ ਲਾਈ ਹੋਈ ਆ ਸਿੱਧੀ ਕੈਨੇਡਾ ਦੀ ਆਪਾਂ ਨੇ।
ਅੱਛਾ,
ਹਾਂ, ਬਿਨਾਂ ਜਹਾਜ਼ ਦੇ ਕੈਨੇਡਾ ਜਾਣਗੇ ਇਹ, ਸੰਤਾਂ ਦਾ ਬਚਨ ਆ ਬੱਚਾ।
ਬਿਨਾਂ ਜਹਾਜ਼ ਤੋਂ?
ਹਾਂ ਹਾਂ ਬੱਚਾ, ਤੂੰ ਇਹਦੀ ਸਮਝ ਤੋਂ ਬਾਹਰ ਨੇ ਇਹ ਕੁਲਚੇ ਵਾਲੇ ਸੰਤਾਂ ਦਾ।
ਅੱਛਾ ਅੱਛਾ ਅੱਛਾ, ਤੁਹਾਡੇ ਤਾਂ ਗੱਲੇ ਹੀ ਵੱਖਰੇ।
ਹਾਂ ਹਾਂ, ਠੀਕ ਆ, ਚੰਗਾ, ਠੀਕ ਆ।
ਚਲ ਠੀਕ ਆ ਬਾਬਾ ਜੀ।
ਸਾਧ ਚੱਲਦੇ ਭਲੇ, ਨਗਰੀ ਬਸਦੀ ਭਲੀ।
ਇੱਕ ਵਾਰੀ ਬੱਸ ਚ ਹੋ ਜੇ ਜਨਾਨੀ ਬਾਬੇ ਦੇ ਨਾ ਮੈਂ ਬਾਹਰੇ ਨਿਆਰੇ ਕਰ।
ਠੀਕ ਆ ਬੱਚਾ।
ਠੀਕ ਆ ਬਾਬਾ ਜੀ, ਠੀਕ ਆ ਜੀ।
ਹਾਂ, ਓਏ ਹੋਏ, ਦਿਹਾੜੀ ਬਣ ਗਈ ਅੱਜ ਤਾਂ। ਅੱਜ ਤਾਂ ਕੇ ਐਫ ਸੀ ਨਾਲ ਬਲੈਂਡਰ ਲਾਵਾਂਗੇ। ਹੁਣ ਤਾਂ ਇੱਕ ਅੱਧਾ ਘਰ ਹੋਰ ਦੇਖਦੇ ਆਂ। ਓਕੇ। ਉਹ ਇੱਕ ਮੁਰਗਾ ਹੋਰ ਖੜਾ, ਇਹਨੂੰ ਮੁੰਨਦੇ ਅੱਜ, ਇਹ ਤੋਂ ਹਜ਼ਾਰ ਰੁਪਏ ਤੋਂ ਬਣਾਉਂਦੇ ਆ। ਅੱਜ ਦਿਹਾੜੀ ਦਾ ਫੁੱਲ ਵਧੀਆ ਬਣੂਗੀ।
ਅੱਛਾ, ਕਰਤਾ ਕੰਮ, ਦੋ ਹੀ ਲੱਤਾਂ ਤੋੜਦੀਆਂ। ਹੋਰ ਦੱਸਦੀ ਵੀਰੇ, ਜੇ ਕਰਨਾ ਕੋਈ ਕੋਈ ਚੱਕਰ ਨਹੀਂ, ਬੰਦਾ ਹੈਗਾ ਮਿੱਤਰ ਆਪਣਾ। ਹਾਂ, ਐਸ ਐਚ ਓ ਬਾਬਾ, ਕੋਈ ਚੱਕਰ ਨਹੀਂ, ਕਰ ਦਾਂਗੇ। ਦੱਸੋ, ਸੇਵਾ ਦਾ ਮੌਕਾ ਦਿਓ ਕਦੇ।
ਲਿਆ ਬੱਚਾ, ਤੇਰਾ ਹੱਥ ਵੇਖ ਦਈਏ।
ਪਹਿਲਾਂ ਤੈਨੇ ਆਪਦਾ ਹੱਥ ਦੇਖਿਆਗਾ।
ਉਹ ਬੱਚਾ, ਸਾਦਾ ਸੰਤ ਨੂੰ ਐਵੇਂ ਨਹੀਂ ਕਹਿੰਦਾ ਹੁੰਦਾ, ਜੇ ਕੁਛ ਨਹੀਂ ਦੇਣਾ ਤਾਂ ਨਾ ਦੋ।
ਲੰਘ ਜਾ, ਲੰਘ ਜਾ, ਨਾਲੇ ਆਪਦਾ ਹੱਥ ਸਵੇਰੇ ਦੇਖ ਕੇ ਤੁਰਿਆ ਸੀਗਾ, ਮੈਂ ਦੁਬਾਰੋਂ ਉਰੇ ਵੜ ਗਏ, ਲੱਤਾਂ ਤੋੜ ਦਾਂਗੇ।
ਬਾਬਿਆਂ ਦੇ ਥੱਪੜ ਪੈ ਗਿਆ। ਹੁਣ ਤਾਂ ਇਹ ਪਤਲੀ ਗਲੀ ਚੋਂ ਜਾਣ 'ਚ ਹੀ ਫਾਇਦਾ। ਇਹ ਪਿੰਡ ਵਾਲਿਆਂ ਦਾ ਮੈਨੂੰ ਲੱਗਦਾ ਹਿਸਾਬ ਕਿਤਾਬ ਜਾਂ ਥੋੜਾ ਜਿਹਾ ਉਲਟੀ ਆ। ਲਿਆ ਮਾਤਾ, ਤੈਨੂੰ ਗਿੱਦੜ ਸਿੰਗੀ ਦੇ ਦਈਏ।
ਲੰਘ ਜਾ, ਲੰਘ ਜਾ, ਛਿੱਤਰ ਨਾ ਖਾ ਲਈ।
ਅੱਜ ਸਵੇਰੇ ਸਵੇਰੇ ਕਿਹਦਾ ਮੂੰਹ ਦੇਖ ਲਿਆ। ਮਾਤਾ ਮੈਨੂੰ ਤੇਜ਼ ਲੱਗਦੀ ਆ। ਇਹ ਪਿੰਡ ਚੋਂ ਲੰਘਣ 'ਚ ਹੀ ਫਾਇਦਾ। ਇੱਕ ਅੱਧੀ ਮੁਰਗੀ ਦੇਖਦੇ ਜੇ ਫਸ ਗਈ ਨਹੀਂ, ਹਜ਼ਾਰ ਰੁਪਇਆ ਬਣ ਗਿਆ, ਆਪਾਂ ਚੱਲਦੇ ਆ।
ਵਿਹਲੇ ਹੋ ਗਏ ਯਾਰ, ਅਖਬਾਰ ਪੜ੍ਹੀਏ। ਓਹ ਲੈ, ਅੱਜ ਦੀ ਤਾਜ਼ਾ ਖਬਰ, ਸਾਧ ਲੈ ਗਿਆ ਦੱਸ ਤੀਵੀਂ ਭਜਾ ਕੇ।
ਲਿਆ ਬਾਬਾ,
ਇਹ ਇਹਨਾਂ ਨੇ ਮਾਰੇ ਕਾਹ ਫੂਕਣਾ ਆ ਗਿਆ।
ਲਿਆ ਬਾਬਾ, ਤੇਰਾ ਹੱਥ ਵੇਖ ਦਈਏ।
ਉਹ ਆ ਕੀ ਕਰੀ ਜਾਂਦੇ ਹੋ ਤੁਸੀਂ?
ਉਹ ਬਾਬਾ, ਇਹ ਸਾਡੇ ਤੋਂ ਸਮਝ ਤੋਂ ਬਾਹਰ ਨੇ, ਅਸੀਂ ਪੜ੍ਹੇ ਲਿਖੇ ਘੱਟ ਆ, ਬਾਰੇ ਦਾ ਤਪੱਸਿਆ ਵਾਲੇ ਸਾਧ ਆ।
ਅੱਧਾ ਅਖਬਾਰ ਦਾ ਤੁਹਾਡਾ ਹੀ ਭਰਿਆ ਹੁੰਦਾ ਹੈ, ਸਾਧਾਂ ਦਾ। ਕੋਈ
ਉਹ ਬਾਬੇ ਚਰਚਾ 'ਚ ਰਹਿੰਦੇ ਨੇ, ਬਾਬਿਆਂ ਦੇ ਤਾਂ ਹੀ ਫੋਟੋਆਂ ਲੱਗਦੀਆਂ ਨੇ। ਦੇਖ, ਮੇਰੀ ਕੋਈ ਫੋਟੋ ਆਈ ਆ ਵਧੀਆ ਜੀ?
ਤੇਰੀ ਫੋਟੋ ਕੀ ਆਉਣੀ ਹੈ? ਤੇਰੀ ਤਾਂ ਤੀਵੀਂ ਨਾਲ ਫੋਟੋ ਆਊਗੀ, ਭਜਾ ਕੇ ਲੈ ਗਿਆ ਤੂੰ।
ਨਾ ਨਾ,
ਤਾਂ ਹੀ ਤੁਹਾਡੇ ਨਾਲ ਜਨਾਨੀਆਂ ਭੱਜੀ ਜਾਂਦੀਆਂ ਮਲੰਗਾਂ ਨਾਲ।
ਉਹ ਨਹੀਂ ਨਹੀਂ ਬੱਚਾ, ਸਾਡੇ ਨਾਲ ਨਹੀਂ ਭੱਜਦੀਆਂ, ਸਾਡੇ ਚੇਲੇ ਚਪਟੇ ਜੇ ਨੇ, ਜਿਹੜੀ ਗਿੱਦੜ ਸਿੰਗੀ ਆ ਨਾ, ਉਹ ਰਾਤੀ ਦੇਖ ਲੈਂਦੇ ਨੇ, ਰਾਤ ਨੂੰ ਉਹਦੀ ਤਪੱਸਿਆ ਕਰ ਲੈਂਦੇ ਨੇ, ਸਾਤੋਂ ਗੁਣ ਲੈ ਲੈਂਦੇ ਨੇ, ਫਿਰ ਉਹ ਘਰ ਘਰ ਜਾਂਦੇ ਨੇ, ਜਨਾਨੀ ਨੂੰ ਵੱਸ ਕਰਕੇ ਭਜਾ ਕੇ ਲੈ ਜਾਂਦੇ ਨੇ। ਆਪਾਂ ਨਹੀਂ ਇਹੋ ਜਿਹਾ ਕੰਮ ਕਰਦੇ।
ਤਾਂ ਹੀ ਤੁਹਾਡਾ ਸਰੀ ਜਾਂਦਾ ਫਿਰ।
ਉਹ ਸਾਡਾ ਵੀ ਸਰਦਾ ਬੱਚਾ, ਸਾਰੀ ਦੁਨੀਆ ਦਾ ਸਰਦਾ। ਜਨਾਨੀ ਨਾਮ ਦੇ ਜੀਵ ਬਸ ਕਰਨਾ ਕੋਈ ਸੌਖੀ ਗੱਲ ਨਹੀਂ। ਖੱਬੀ ਲੱਤ ਤੇ, ਖੱਬੀ ਬਾਂਹ ਤੇ, ਖੱਬੇ ਪਾਸੇ ਨੂੰ ਖੜਾ ਹੋ ਕੇ, ਖੱਬੇ ਮੰਜੇ ਪਾਸੇ ਵਾਲੀ ਸਾਈਡ ਸੌਂ ਕੇ ਫੇਰ ਤਪੱਸਿਆ ਕਰਨੀ ਪੈਂਦੀ ਹੈ। ਇਹ ਜਨਾਨੀ ਵੱਸ 'ਚ ਕਰਨ ਦੀ ਕਿਸੇ ਦੇ ਵੱਸ ਦੀ ਗੱਲ ਨਹੀਂ ਹੈਗੀ।
ਹੋਰ ਕੀ ਕੰਮ ਕਰਦਾ ਹੁੰਦਾ?
ਬਸ ਜਨਾਨੀ ਵੱਸ 'ਚ ਕਰੀ ਦੀਆਂ ਨੇ ਜਨਾਨੀ। ਤੂੰ ਬਾਬਾ ਉਰੇ ਕੁਰਸੀ ਤੇ ਬੈਠਾ ਕੀ ਕਰਦਾ?
ਸਾਡੀ ਖੇਤੀਬਾੜੀ ਆ, ਸਾਡੇ ਬਿਜ਼ਨਸ ਚੱਲਦੇ ਨੇ।
ਬਾਬਿਆਂ ਦੇ ਵੀ ਬਿਜ਼ਨਸ ਚੱਲਦੇ ਨੇ ਬੱਚਾ।
ਤੇਰਾ ਕਾਹਦਾ ਬਿਜ਼ਨਸ ਚੱਲਦਾ?
ਹਾਂ, ਬਾਬੇ ਬਾਹਰ ਭੇਜਦੇ ਨੇ। ਨਾਲੇ ਅੱਜ ਕੱਲ ਤਾਂ ਪੰਜਾਬ 'ਚ ਘਰ ਘਰ ਚੱਲੀ ਆ ਗੱਲ, ਚੰਨੀ ਕਰਦਾ ਪੰਜਾਬ ਦੇ ਮਸਲੇ ਹੱਲ। ਆਪਾਂ ਉਹਨਾਂ ਨਾਲ ਤਕੜੇ ਮਸਲੇ ਹੱਲ ਕਰੀਦੇ ਆ।
ਅੱਛਾ, ਕੀ ਕਰਦਾ ਹੁੰਦਾ?
ਆਪਾਂ ਬਾਹਰ ਭੇਜੀਦੇ ਆ, ਇੰਗਲੈਂਡ ਗਲੂੰਡ ਭੇਜਦੇ ਆ, ਕੈਨੇਡਾ ਸਨੇਡਾ ਬੰਦੇ ਭੇਜਦੇ ਆ, ਬੜੇ ਬੱਚੇ ਬਹੁਤ ਬਹੁਤ ਬੰਦੇ ਭੇਜੇ ਆ।
ਅੱਛਾ, ਕਦ ਤੋਂ ਭੇਜੇ ਹੋਏ ਆ ਇਹ?
ਹੂੰ ਮੈਂ ਭੇਜੇ ਸੀ ਬੱਚਾ ਸੋਲਾਂ ਸੌ ਸਤਾਰਾਂ ਦੇ ਵਿੱਚ ਬੰਦਾ ਇੱਕ ਭੇਜਿਆ ਸੀ ਮੈਨੇ ਇੰਗਲੈਂਡ, ਸਾਈਕਲ ਤੇ ਭੇਜਿਆ ਸੀ।
ਉਦੋਂ ਤਾਂ ਜਹਾਜ਼ ਨਹੀਂ ਹੁੰਦੇ ਸੀ।
ਬਾਬਿਆਂ ਦਾ ਟਾਈਮ ਬੜਾ ਖਰਾਬ ਕਰਤਾ ਬੱਚਾ ਤੈਨੇ। ਬਾਬਿਆਂ ਨੇ ਮੀਟਿੰਗ ਅਟੈਂਡ ਕਰਨੀ ਹੈ ਸਾਧਾ ਸੰਤਾਂ ਨਾਲ ਜਾ ਕੇ। ਹੁਣ ਐ ਕਰ, ਖੈਰ ਪਾ, ਸੰਤ ਚੱਲਦੇ ਭਲੇ, ਨਗਰੀ ਬਸੀ ਭਲੀ।
ਜਾਂ ਅੰਦਰ ਪੀਪਾ ਪਿਆ, ਇਹਦੇ ਚੋਂ ਲੈ ਲੈ।
ਬੱਚਾ ਕਿੱਥੇ ਕਿ ਪੀਪਾ ਪਿਆ?
ਆ ਅੱਗੇ ਅੱਗੇ ਪਿਆ ਖੂੰਜੇ ਦੇ ਵਿੱਚ ਅੱਗੇ ਨਾ। ਮੈਨੂੰ ਸਰਦਾਰਾ ਕਹਿੰਦੇ ਨੇ, ਤੈਨੂੰ ਖੁੰਡੇ ਨਾਲ ਕਰਦਾ ਲੋਟ।
ਮਹਾਜਨ ਬੰਦੇ ਲੱਗਦੇ ਨੇ, ਪੀਪੇ 'ਚ ਸਮਾਨ ਹੋਊਗਾ ਖਾਸਾ, ਪਾ ਕੇ ਆਪਾਂ ਵੀ ਛੱਪਰ ਹੋਈਏ। ਬੱਚਾ ਪੀਪਾ ਤਾਂ ਖਾਲੀ ਹੈ।
ਤੇਰੇ ਵਰਗੇ ਸਾਹਾਂ ਤੋਂ ਹੀ ਭਰਾਉਣਾ ਮੈਂ ਇਹ ਪੀਪਾ। ਪੀਪਾ ਰੱਖ ਇੱਥੇ, ਜੋ ਹੈਗਾ ਪਾ ਇਹਦੇ ਵਿੱਚ,
ਬੱਚਾ ਬੱਚਾ ਤੁਸੀਂ ਧੱਕਾ ਕਰਦੇ ਹੋ ਬਾਬਿਆਂ ਨਾਲ।
ਇਹਦੇ ਵਿੱਚ ਪਾ। ਰੋਜ਼ ਇਹ ਸਾਹਾਂ ਤੋਂ ਹੀ ਭਰਾਉਣਾ ਮੈਂ ਪੀਪਾ ਤੇਰੇ ਵਰਗਿਆਂ ਤੋਂ।
ਉਹ ਨਹੀਂ ਬੱਚਾ, ਤੁਸੀਂ ਬਾਬਿਆਂ ਨਾਲ ਧੱਕਾ ਕਰਦੇ ਹੋ ਏਦਾਂ। ਬੱਚਾ ਤੁਸੀਂ ਬਾਬਿਆਂ ਨਾਲ ਧੱਕਾ ਕਰਦੇ ਹੋ, ਏਦਾਂ ਨਹੀਂ ਕਰਨਾ ਹੁੰਦਾ।
ਤੂੰ ਬਾਹਰ ਚੱਲ।
ਇੱਜ਼ਤ ਤਾਂ ਸਾਲਾ ਦਿਨੇ ਬੜਾ ਖਰਾਬ ਆ, ਉਧਰ ਉਹਨੇ ਥੱਪੜ ਮਾਰਿਆ ਤੇ ਇੱਧਰੋਂ ਇਹਨਾਂ ਨੇ ਖਾਲੀ ਕਰਾ ਲਿਆ। ਮੈਨੂੰ ਲੱਗਦਾ ਹਜ਼ਾਰ ਰੁਪਇਆ ਵੀ ਉੱਥੇ ਡਿੱਗ ਗਿਆ। ਅੱਜ ਦਾ ਦਿਨ ਬੜਾ ਖਰਾਬ ਆ ਬੱਚਾ।
ਤੂੰ ਲੰਘਿਆ ਨਹੀਂ ਹਲੇ।
ਉਹ ਜਾਂਦੇ ਆ ਬੱਚਾ, ਜਾਂਦੇ ਆ, ਗੁੱਸਾ ਨਾ ਕਰ।
ਇੱਕ ਤਾਂ ਨਾ ਇਹ ਬੰਦੇ ਨੇ ਇੰਨਾ ਦੁਖੀ ਕਰ ਰੱਖਿਆ ਨਾ, ਲੱਗਦਾ ਕਿਤੇ ਸਵੇਰੇ ਹੀ ਲੰਘ ਗਿਆ ਡੱਫਣ ਇਹ। ਆ ਜਾਣਦੇ ਇਹਨੂੰ ਵੀ ਦੱਸਦੀ ਆ ਪਤਾ।
ਜੈ ਬਾਬਾ ਟਲਮ ਟਲਮ ਕੁਲਚੇ ਵਾਲਾ ਦੀ ਜੈ।
ਉਹ ਲੰਘ ਜਾ ਲੰਘ ਜਾ ਬਾਬਾ, ਕਿਤੇ ਹੋਰ ਨਾ ਖਾ ਲਈ ਮੇਰੇ ਤੋਂ, ਸਵੇਰੇ ਸਵੇਰੇ ਆ ਗਿਆ।
ਬੀਬਾ ਗੁੱਸਾ ਨਹੀਂ ਕਰੀਦਾ ਹੁੰਦਾ, ਸਾਧ ਸੰਤ ਬੜੇ ਕਰਨੀ ਵਾਲੇ ਨੇ, ਹਿਮਾਲਿਆ ਚੋਂ ਸੇਵਾ ਕਰਕੇ ਆਏ ਆ। ਤੇਰੇ ਘਰ ਵਾਲੇ ਨੂੰ ਬਚ ਕਰਨ ਦਾ ਤਰੀਕਾ ਦੱਸਾਂਗੇ, ਜਿਹੜਾ ਰੋਜ਼ ਦਾਰੂ ਪੀਣ ਨਿਕਲ ਜਾਂਦਾ।
ਸੱਚੀ ਬਾਬਾ? ਤੈਨੂੰ ਕਿੱਦਾਂ ਪਤਾ?
ਹਾਂ ਹਾਂ, ਬਾਬੇ ਜਾਣੀ ਜਾਣ ਨੇ।
ਬਾਬਾ, ਕਿਤੇ ਤੂੰ ਮੇਰੇ ਘਰ ਵਾਲੇ ਨੂੰ ਮਿਲ ਕੇ ਤਾਂ ਨਹੀਂ ਆਇਆ? ਕਿਤੇ ਕੰਜਰ ਦੀ ਕੋਈ ਸਕੀਮ ਤਾਂ ਨਹੀਂ?
ਨਾ ਬੀਬਾ, ਤੇਰੇ ਘਰ ਵਾਲਾ ਗਾਂ ਮਿਲਟਾ ਬਚਣ ਲੱਗਿਆ ਜਿਹੜਾ ਉਹਨੂੰ ਮਿਲ ਕੇ ਆਇਆ, ਮੈਂ ਤਾਂ ਸੱਚੀਆਂ ਦੱਸਦਾ ਘਰ।
ਕੀ ਪਤਾ ਲੱਗਦਾ, ਉਹ ਕੰਜਰ ਇਹੋ ਜਿਹਾ ਹੀ ਹੈ।
ਨਹੀਂ ਨਹੀਂ ਬੀਬਾ, ਤੈਨੂੰ ਬਚ ਕਰਨ ਵਾਸਤੇ ਅਸੀਂ ਲੈਂਬੜਗਿਨੀ ਦੇਵਾਂਗੇ, ਤੇਰੇ ਘਰ ਵਾਲਾ ਬਚ ਹੋ ਜਾਊਗਾ।
ਸਹੀ ਕਹਿਣਾ ਬਾਬਾ ਤੂੰ?
ਹਾਂ, ਸਹੀ ਕਹਿੰਦੇ ਆ, ਬਾਬਿਆਂ ਦੇ ਬਹੁਤ ਦੂਰ ਤਪੱਸਿਆ ਕੀਤੀ ਹੋਈ ਆ, ਖੱਬੀ ਲੱਤ ਤੇ ਖੱਬੇ ਪਾਸੇ ਨੂੰ ਖੜ ਕੇ ਤਪੱਸਿਆ ਕੀਤੀ ਹੋਈ ਆ ਬਾਬਿਆਂ ਨੇ।
ਬਹਿ ਜਾ, ਬਹਿ ਜਾ ਬਾਬਾ ਫਿਰ ਤਾਂ।
ਬਾਬੇ ਦਾ ਸਵੇਰ ਦੀ ਬੈਠੇ ਨੇ, ਕਸੂਤੇ ਥਾਂ ਬੂਟ ਲੱਗਿਆ ਹੋਇਆ।
ਮਤਲਬ ਬਾਬਾ?
ਉਹ ਕੁਛ ਨਹੀਂ, ਜੂੜ ਲੱਗਿਆ ਹੋਇਆ।
ਅੱਛਾ ਅੱਛਾ।
ਹਾਂ ਬੀਬਾ, ਤੇਰੇ ਘਰ ਭੂਤ ਪ੍ਰੇਤ ਬੜੇ ਨੇ।
ਭੂਤ ਤਾਂ ਬਾਬਾ ਮੈਨੂੰ ਇੱਕੋ ਹੀ ਚੰਬੜਿਆ ਹੋਇਆ, ਤੈਨੂੰ ਕੀ ਦੱਸਾਂ।
ਨਹੀਂ ਬੀਬਾ, ਤੈਨੂੰ ਪਤਾ ਨਹੀਂ, ਉਹਨਾਂ ਨੂੰ ਬਾਤ ਚ ਕਰਨਾ ਪੈਣਾ। ਉਹਨਾਂ ਨੂੰ ਬਾਤ ਚ ਕਰਨ ਵਾਸਤੇ ਤੇਰੇ ਘਰ 'ਚ ਸੋਨੇ ਦੀ ਚੀਜ਼ ਹੈਗੀ ਕੋਈ?
ਸੋਨੇ ਦੀ ਚੀਜ਼ ਹੈਗੀ ਤਾਂ, ਪਰ
ਨਹੀਂ, ਤੇਰੇ ਲਵੇ ਨਹੀਂ ਹੋਣੀ ਬੀਬਾ। ਉਹਨੂੰ ਬਾਤ ਚ ਕਰਨ ਵਾਸਤੇ ਤੇਰੇ ਜਿਹੜੇ ਗ੍ਰਹਿ ਨੇ ਉਲਟ ਹੋਏ ਹੋਏ ਨੇ, ਇਹਨਾਂ ਸਾਰਿਆਂ ਨੂੰ ਕਾਬੂ ਕਰਕੇ ਉਹ ਸੋਨੇ ਦੀ ਚੀਜ਼ 'ਚ ਬੰਦ ਕਰ ਦੇਣਾ। ਅਸੀਂ ਵੈਸੇ ਚਾਂਦੀ ਨਾਲ ਵੀ ਚਲਾ ਲਾਂਗੇ।
ਨਹੀਂ ਬਾਬਾ, ਕੋਈ ਗੱਲ ਨਹੀਂ, ਤੂੰ ਸੋਨੇ ਦੀ ਚੀਜ਼ ਲੈ ਲਈ, ਪਰ ਤੂੰ ਮੇਰਾ ਬੰਦਾ ਸਹੀ ਕਰ ਦੇ।
ਤੇਰੇ ਬੰਦੇ ਨੂੰ ਤੇਰੇ ਵੱਸ 'ਚ ਕਰ ਦਾਂਗੇ। ਅੱਜ ਤੱਕ ਆਪਾਂ ਬੰਦੇ ਵੱਸ 'ਚ ਕਰੇ ਨੇ, ਜਿੰਨੇ ਬੰਦੇ ਵੱਸ 'ਚ ਕਰੇ ਨੇ, ਕੋਈ ਬਾਹਰ ਨਹੀਂ, ਤੇਰਾ ਸਾਰੀ ਸੇਵਾ ਕਰਿਆ ਕਰੂਗਾ ਬੱਚਾ।
ਬਾਬਾ, ਤੈਨੂੰ ਕੀ ਦੱਸਾਂ, ਮੈਂ ਤਾਂ ਉਹ ਤੋਂ ਇੰਨਾ ਦੁਖੀ ਆਈ ਹੋਈ ਆ, ਸਵੇਰੇ ਡੱਫਣ ਚਲਾ ਜਾਂਦਾ।
ਬੀਬਾ, ਤੂੰ ਅੰਦਰ ਜਾ, ਜਾ ਕੇ ਕੋਈ ਸੋਨੇ ਦੀ ਜਾਂ ਚਾਂਦੀ ਦੀ ਚੀਜ਼ ਲੈ ਆ। ਜੇ ਉਹ ਲੈ ਆ, ਫਿਰ ਆਪਾਂ ਉਹਦੇ ਤੇ ਮੰਤਰ ਮਾਰ ਕੇ ਤੈਨੂੰ ਦਵਾਂਗੇ, ਤਾਂ ਤੇਰਾ ਘਰ ਵਾਲਾ ਤੇਰੇ ਵੱਸ 'ਚ ਹੋ ਜਾਊਗਾ।
ਪੱਕੀ ਗੱਲ ਆ ਬਾਬਾ?
ਪੱਕੀ ਗੱਲ ਆ ਬੱਚਾ, ਤੂੰ ਜਾ ਤਾਂ ਸਹੀ ਕਰ, ਅੰਦਰ ਸੋਨੇ ਦੀ ਚੀਜ਼ ਲੈ ਕੇ ਆ ਜਾਂ ਚਾਂਦੀ ਦੀ ਕੋਈ।
ਚੰਗਾ ਬਾਬਾ, ਤੁਸੀਂ ਨਾ ਇੱਥੇ ਹੀ ਬੈਠੋ, ਮੈਂ ਹੁਣੇ ਆਉਣੀ ਆ, ਠੀਕ ਹੈ?
ਤੁਸੀਂ ਲੈ ਕੇ ਆਓ ਜਲਦੀ ਜਲਦੀ।
ਹਾਂ ਹਾਂ, ਠੀਕ ਹੈ ਬਾਬਾ।
ਲੈ ਵੀ ਅੱਜ ਉਧਰੋਂ ਹਜ਼ਾਰ ਰੁਪਿਆ ਬਣਾ ਲਿਆ। ਕੁੱਤੇ ਖਾਣੀ ਤਾਂ ਸਵੇਰ ਦੀ ਬਹੁਤ ਹੋਈ ਆ। ਚੱਲ ਇਹ ਤੋਂ ਕੋਈ ਸੋਨੇ ਚਾਂਦੀ ਦੀ ਚੀਜ਼ ਹੀ ਲੈ ਕੇ ਛੱਪਰ ਹੁੰਨੇ ਆ। ਹੁਣ ਟਾਈਮ ਬਹੁਤ ਹੋ ਗਿਆ, ਬੜਾ ਟਾਈਮ ਹੋ ਗਿਆ। ਆ ਵੀ ਜਾ ਬੀਬਾ, ਬਾਬਿਆਂ ਨੇ ਜਾਣਾ ਮਹੱਲਿਆਂ 'ਚ।
ਆ ਗਏ, ਆ ਗਏ ਬਾਬਾ ਜੀ, ਆ ਗਏ। ਸੋਨੇ ਦੇ ਤਾਂ ਮੈਨੂੰ ਲੱਗਦਾ ਬਾਬਾ ਜੀ ਕੰਜਰ ਲੈ ਗਿਆ ਸਵੇਰੇ ਸਵੇਰ, ਆ ਚਾਂਦੀ ਦਾ ਮਿਲਿਆ।
ਤੁਸੀਂ ਆਹ ਦਓ ਬਾਬਾ, ਇਹ ਮੈਨੂੰ ਲੱਗਦਾ ਦੋ ਕੁ ਤੋਲੇ ਦਾ ਤਾਂ ਹੋਊਗਾ।
ਹਾਂਜੀ ਹਾਂਜੀ ਬਾਬਾ ਜੀ।
ਇਹ ਇੱਕ ਮਿੰਟ, ਇਹਨੂੰ ਫੜ ਬੀਬਾ। ਕੁ- ਕੁਲਚਾ, ਬਰਗਰ, ਪੀਜ਼ਾ, ਮੋਨੂ, ਸੋਨੂ, ਸਾਰੇ ਕਵਰ ਹੋ ਜੋ। ਤੇਰੇ ਘਰ ਮੈਨੂੰ ਲੱਗਦਾ ਨੀਰੂ ਬਾਜਵਾ ਦਾ ਵੀ ਸਾਇਆ ਤੇਰੇ ਘਰ ਵਾਲੇ ਦੇ ਉੱਤੇ ਬੀਬਾ। ਨੀਰੂ ਬਾਜਵਾ ਜਾਣਦੇ?
ਬਾਬਾ ਜੀ, ਆ ਕਿਹੋ ਜਿਹੀਆਂ ਗੱਲਾਂ ਕਰਦੇ ਹੋ ਤੁਸੀਂ?
ਉਹ ਬੜੀ ਤਕੜੀ ਭੂਤਨੀ ਆ ਉਹ, ਪੰਜਾਬੀ ਇੰਡਸਟਰੀ ਵਿੱਚ ਉਹਨੇ ਭਰਥੂ ਪਾ ਰੱਖਿਆ।
ਅੱਛਾ ਬਾਬਾ।
ਹਾਂ, ਇਹਦੇ ਸਾਈਜ਼ ਦੇ ਮੁਤਾਬਕ ਤਾਂ ਮੈਨੂੰ ਲੱਗਦਾ ਕੰਗਣਾ ਵੀ ਆ ਰਹੀ ਆ, ਜਿਹੜੀ ਮੋਦੀ ਦੀ ਸਪੋਰਟ ਕਰਦੀ ਸੀ ਬੀਬਾ, ਕੰਗਣਾ ਆ ਗਈ ਆ ਉਹ। ਦੀਂਦੀ ਆ ਵੀ ਤੈਨੂੰ ਨੀ- ਤੈਨੂੰ ਨਹੀਂ ਦਿੰਦੀ ਬੀਬਾ, ਇਹਦੇ ਚ ਦਾਰੂ ਪੀਣੀਆਂ ਜਨਾਨੀਆਂ ਦਾ ਵਾਸਾ ਹੋ ਗਿਆ, ਜਿਹੜੇ ਤੇਰੇ ਘਰ ਵਾਲੇ ਨੂੰ ਹਮੇਸ਼ਾ ਸ਼ਰਾਬੀ ਕਰਕੇ ਰੱਖਦੇ ਨੇ।
ਬਾਬਾ, ਜਿਹੜੀ ਮਰਜ਼ੀ ਆ, ਬਸ ਤੂੰ ਲੈ ਜਾ ਇੱਥੋਂ ਦੀ। ਹਾਏ ਵੇ ਮੈਂ ਮਰ ਜਾ। ਬਾਬਾ ਜੀ, ਤੁਸੀਂ ਇਹਨੂੰ ਬਸ ਲੈ ਜਾਓ ਤੇ ਉਹਨੂੰ ਛੁਟਕਾਰਾ ਦਿਲਾਓ ਉਹਨੂੰ।
ਉਹ ਪਰਾਂ ਰਹਿ ਬੀਬਾ, ਤੂੰ ਪਰਾਂ ਰਹਿ, ਤੈਨੂੰ ਪਤਾ ਨਾ ਧੱਕ ਮਾਰਦੀਆਂ ਨੇ। ਹਾਂ, ਇਹ ਜਿਹੜੀ ਉਹ ਦਲਜੀਤ ਨਾਲ ਫਿਰਦੀ ਹੁੰਦੀ ਆ, ਉਹ ਆ ਗਈ ਇਹ। ਦੇਖ ਬੀਬਾ, ਤੈਨੂੰ ਦਿੰਦੀ ਆ ਇਹ। ਤੇਰੇ ਵੱਸ ਦੀ ਗੱਲ ਨਹੀਂ, ਸੰਤਾਂ ਨੇ ਸੇਵਾ ਕੀਤੀ ਹੋਈ ਆ, ਸੰਤਾਂ ਨੂੰ ਨਹੀਂ ਦਿੰਦੀ ਉਹ। ਲੈ ਬੀਬਾ, ਇਹਨੂੰ ਨਾ ਇੱਧਰ ਸਾਡਾ ਝੋਲਾ ਦੇ।
ਲਿਆ ਬੀਬਾ, ਇਹਨੂੰ ਹੁਣ ਝੋਲੇ ਦੇ ਵਿੱਚ ਪਾਉਂਦੇ ਆ।
ਬਾਬਾ ਜੀ, ਕੜਾ ਤਾਂ ਦੇ ਦਿਓ ਤੁਸੀਂ।
ਬੀਬਾ, ਇੱਕ ਫੁੱਟ ਦੂਰ ਹੋ ਜਾ। ਇਹ ਚ ਚੜੇਲਾਂ ਨੇ ਤਗੜਿਆ ਤਗੜਿਆ ਪੰਜਾਬੀ ਇੰਡਸਟਰੀ ਦੀਆਂ ਸਾਰੀਆਂ ਇਹਦੇ ਵਿੱਚ ਪਾਉਣੀਆਂ ਨੇ। ਤੁਹਾਡੇ ਇੱਕ ਧੱਕ ਪਾ ਦੇਣਗੇ ਜੇ ਉਰੇ ਰੱਖ ਲਈ ਦੇ ਘਰ, ਇਹ ਤੁਹਾਡਾ ਘਰ ਬਰਬਾਦ ਕਰ ਦੇਣਗੀਆਂ।
ਅੱਛਾ।
ਝੋਲੇ ਦੇ ਵਿੱਚ ਪਾਉਣ ਲੱਗੇ ਆ। ਉਹ ਦੇਖ ਬੀਬਾ, ਇਹ ਧੱਕ ਪਾ ਰਿਹਾ, ਦੇਖ ਇਹ ਬਹੁਤ ਔਖਾ ਸੰਭਦਾ ਇਹ ਬੀਬਾ, ਤੈਨੂੰ ਨਹੀਂ ਪਤਾ ਹੈਗਾ। ਹੁਣ ਬੀਬਾ ਤੇਰੇ ਘਰ ਵਾਲਾ ਬੱਸ ਕਰਤਾ ਅਸੀਂ ਨੇ, ਤੇਰੇ ਤੇਰੀ ਸੇਵਾ ਕਰੂਗਾ ਫੁੱਲ। ਠੀਕ ਆ, ਤੂੰ ਆਪਣਾ ਕੰਮ ਕਾਰ ਕਰ, ਅਸੀਂ ਚੱਲੇ।
ਤੇ ਬਾਬਾ, ਤੁਸੀਂ ਫਿਰ ਇਹ ਕੜੇ ਦਾ ਕਰੋਗੇ ਕੀ ਹੁਣ ਇਹਦਾ?
ਇਹ ਬੀਬਾ ਅਸੀਂ ਹਿਮਾਲਿਆ ਵੱਲ ਜਾਣਾ, ਇਹ ਹਿਮਾਲਿਆ ਦੇ ਵਿੱਚ ਜਾ ਕੇ ਪਹਾੜਾਂ ਦੇ ਵਿੱਚ ਜਾਵਾਂਗੇ, ਉੱਥੇ ਖੱਬੇ ਪੈਰ ਤੇ ਖੱਬੇ ਲੱਤ ਤੇ ਖੱਬੀ ਬਾਂਹ ਤੇ ਖੜੇ ਹੋ ਕੇ ਖੱਬੇ ਪਾਸੇ ਨੂੰ ਸੌਂ ਕੇ ਨਾ ਇਹਨੂੰ ਅਸੀਂ ਹਿਮਾਲਿਆ ਦੇ ਵਿੱਚ ਤਾਰ ਦੇਣਾ। ਪਹਿਲੀ ਪਹਾੜੀ, ਦੂਜੀ ਪਹਾੜੀ, ਤੀਜੀ ਪਹਾੜੀ ਛੱਡ ਕੇ ਪਹਿਲੀ ਪਹਾੜੀ ਦੇ ਉੱਤੇ ਰੱਖ ਦੇਣਾ। ਤੇਰੀ ਸਮਝ ਤੋਂ ਬਾਹਰ ਨੇ ਬੀਬਾ। ਹੁਣ ਚੱਲ ਬੀਬਾ, ਤੂੰ ਅੰਦਰ ਚੱਲ, ਬਾਬਿਆਂ ਨੇ ਜਾਣਾ ਚੀਜ਼ਾਂ ਨੂੰ ਲੈ ਕੇ।
ਠੀਕ ਹੈ ਬਾਬਾ।
ਰੋਕ ਰੋਕ ਬੀਬਾ, ਬੀਬਾ ਰੋਕ, ਆ ਤੇਰੇ ਮਗਰ ਇੱਕ ਹੋਰ ਖੜੀ ਆ ਮਾਧੁਰੀ ਦੀਕਸ਼ਿਤ ਵਰਗੀ।
ਹੈ ਬਾਬਾ?
ਹਾਂ ਹਾਂ, ਤੂੰ ਰੋਕਤਾ ਸੀ, ਇਹਨੂੰ ਕਵਰ ਕਰ ਲਈ। ਉਰੇ ਖੜ ਖੜ ਖੜ, ਮੈਂ ਇਹਨੂੰ ਪਾਉਣ ਲੱਗਿਆ ਫੁੱਲ, ਇਹਦੇ ਵਿੱਚ ਪਾ ਕੇ ਲੈ ਕੇ ਜਾਣ ਲੱਗਿਆ। ਬੀਬਾ ਤੂੰ ਸਿੱਧਾ ਅੰਦਰ ਨੂੰ ਵਗ ਜੀ, ਮੈਂ ਚੱਲਿਆ ਉਧਰ ਨੂੰ। ਚੱਲ ਬੀਬਾ, ਚੱਲ ਚੱਲ ਚੱਲ, ਮੈਂ ਚੱਲਿਆ। ਲੈ ਵੀ ਵੈਸੇ ਤਾਂ ਅੱਜ ਦਿਨ ਬਹੁਤ ਮਾੜਾ ਚੜਿਆ, ਰੁਪਈਏ ਬਣ ਗਏ ਆਪਾਂ ਨੂੰ, ਹੁਣ ਜਾਣ 'ਚ ਹੀ ਫਾਇਦਾ।
ਹੋਰ ਮਿੱਤਰਾ, ਕੀ ਹਾਲ ਹੈ?
ਵਧੀਆ ਵਧੀਆ।
ਆਹ ਦੇਖ, ਅੱਜ ਤਾਏ ਦੇ ਘਰੇ ਗਿਆ ਸੀ। ਤਾਏ ਦਾ ਮੁੰਡਾ ਬਾਹਰੋਂ ਆਇਆ ਇੰਗਲੈਂਡ ਤੋਂ।
ਅੱਛਾ, ਠੀਕ ਆ ਠੀਕ ਆ।
ਹਾਂ, ਇੰਗਲੈਂਡ ਤੋਂ ਆਇਆ ਤਾਇਆ। ਬਸ ਮਿੰਤਾਂ ਜਿਹੀਆਂ ਕਰੀਆਂ ਤਾਏ ਦੀਆਂ, ਤਾਏ ਨੇ ਉਹਦੀ ਫੜਾਤੀ।
ਖਾਸੀ ਲੱਗਦੀ ਆ ਤਾਏ ਨਾਲ।
ਪਿਆਰੇ ਵਾਲਾ ਹੈ।
ਚੱਲ ਵਧੀਆ।
ਹੋਰ ਲਾਏਗਾ?
ਨਾ ਨਾ।
ਲਾ ਲੈ।
ਨਹੀਂ।
ਐ ਤਾਂ ਫਿਰ ਕੱਲਾ ਮੈਂ ਵੀ ਨਹੀਂ ਲਾਉਂਦਾ। ਬੁਲਾਉਣਾ ਫਿਰ ਮੇਰੇ ਦੋਸਤ ਨੂੰ। ਏ ਉਹ ਰੋਡੇ ਓਏ।
ਹਾਂਜੀ ਬਾਈ, ਕੀ ਹਾਲ ਨੇ?
ਵਧੀਆ ਵਧੀਆ ਵਧੀਆ। ਉਹ ਦਾਰੂ ਡੱਫਣੀ ਆ ਓਏ, ਫ੍ਰੀ ਦੀ ਐ। ਸਣੀ ਆਇਆ ਸੀ ਤਾਏ ਦਾ ਮੁੰਡਾ ਇੰਗਲੈਂਡ ਤੋਂ, ਉਹ ਬਾਹਰਲੀ ਆ, ਬਾਹਰੋਂ ਲੈ ਕੇ ਆਇਆ।
ਅੱਛਾ, ਵਧੀਆ ਓਏ।
ਮੈਂ ਕਿਹਾ ਫੁੱਲ ਵਧੀਆ, ਡੱਬੇ ਤੋਂ ਤਾਂ ਵਧੀਆ ਲੱਗਦੀ ਆ, ਵਿੱਚ ਖੋਲ ਕੇ ਦੇਖਿਆ ਨਹੀਂ ਹੈ ਤਾਂ ਮੈਂ ਕਿੱਥਾਂ ਆਇਆ, ਹਾਤੇ ਤੇ ਬੈਠਾ।
ਹੈ ਕਿੱਥੇ ਆ? ਚਲ ਆ ਗਿਆ, ਆ ਗਿਆ ਵੀਰੇ, ਆ ਗਿਆ, ਆ ਗਿਆ। ਉਹ ਤੂੰ ਤਾਂ ਹੱਥ ਤੇ ਕਹਿੰਦੀ ਹੱਥ ਤੇ ਬੈਠਾ ਮੈਂ, ਤੂੰ ਤਾਂ ਡੰਗਰਾਂ ਵਾਲੇ ਬਾੜੇ 'ਚ ਬੜੇ ਬੈਠਾ।
ਓਏ ਮੱਖੀਆਂ ਬਹੁਤ ਉੱਡੀਆਂ ਫਿਰਦੀਆਂ ਨੇ, ਮਹਾ ਕਿਤੇ ਹੋਰ ਨਾ ਕੋਈ ਪੈਗ ਮੰਗ ਲੇ, ਮੈਂ ਤਾਂ ਤਾਂ ਲੁੱਕ ਕੇ ਬੈਠਾ।
ਅੱਛਾ,
ਬਾਹਰਲੀ ਐ, ਇੱਥੇ ਵਾਲੀ ਥੋੜੀ ਐ।
ਲੈ ਪਾ ਫਿਰ ਪੈਗ, ਦੇਖੀਏ ਗਏ ਜੀ ਐ।
ਕਮਾਲ ਕਰਦਾ। ਚਾਟ ਕਰਾਰੇ ਤਾਂ ਫੜ ਲਿਆਉਂਦਾ
ਉਹ ਚਾੜ ਕਰਾ ਨੂੰ ਕਿਹਾ ਤੀ ਮੈਂ ਬਣਾ ਦਿਓ, ਕਹਿੰਦਾ ਯਾਰ ਟਾਈਮ ਨਹੀਂ ਹੈਗਾ ਹਲੇ। ਉਹ ਯਾਰ ਅੱਜ ਤਾਂ ਸਵੇਰੇ ਸਵੇਰੇ ਇੱਕ ਸਾਧ ਦੀ ਰਿਪੇਅਰ ਹੋ ਜਾਣੀ ਸੀ ਯਾਰ, ਬੜਾ ਬਚਿਆ, ਦੋ ਵਾਰੀ ਬਚ ਗਿਆ ਸਾਧ ਜਾ ਫਿਰ ਜਾ ਯਾਰ ਆਪਣੇ ਭਰਾ।
ਹੈ। ਕਿਉਂ? ਲੈ ਫੇਰ
ਹਾਂ, ਦੋ ਵਾਰੀ ਬਚ ਗਿਆ।
ਕੁੱਟ
ਇਹ ਠੰਡ ਮਨਾਉਣ ਲੱਗੇ ਨੇ ਬੱਚਾ, ਠੰਡ ਮਨਾਉਣ ਲੱਗੇ ਹੋ।
ਉਹ ਮੈਂ ਕਹਣਾ ਆਈ ਆ ਉਹ ਬੂਪਣਾ, ਆ ਜਾ ਬੂਪਣੇ ਪੈਗ ਲਵਾਈਏ।
ਆ ਜਾ ਆ ਜਾ, ਆ ਪੈਗ ਲਵਾਈਏ ਤੈਨੂੰ।
ਉਹ ਨਹੀਂ ਨਹੀਂ, ਸਵੇ
ਓਏ ਆ ਜਾ ਬੂਪਣਿਆ, ਨੰਗਿਆ ਨੰਗਿਆ ਉਰੇ ਬਹਿ ਜਾ।
ਉਹ ਲਾਲਾ ਪੈਗ
ਉਹ ਲਾਲਾ ਠੰਡ, ਉਹ ਕੋਈ ਗੱਲ ਨਹੀਂ, ਬਹਿ ਜਾ ਬਹਿ
ਸਵੇਰੇ ਸਵੇਰੇ ਤੈਨੇ ਮੇਰੇ ਨਾਲ ਬੜੀ ਮਾੜੀ ਕੀਤੀ ਆ।
ਆ ਜਾ।
ਜਾ ਬਹਿ ਜਾ ਬਹਿ ਜਾ। ਲੈ ਪਾ ਬੂਪਣੇ ਨੂੰ ਪੈਗ ਪਾ।
ਕੀ ਮਾੜੀ ਕਰਤੀ ਸਾਦਾ ਤੇਰੇ ਦੇ ਨਾਲ ਇਹਨੇ ਤੇਰੇ ਨਾਲ?
ਇਹਨੇ ਬੜੀ ਮਾੜੀ ਕੀਤੀ ਆ ਸਵੇਰੇ ਸਵੇਰੇ, ਇੱਕ ਇੱਧਰ ਮਾਰਿਆ,
ਚੱਲ ਇੱਕ ਮਿੰਟ ਇੱਕ ਮਿੰਟ, ਤੈਂ ਲਾਉਣੀ ਆ ਬਈ?
ਕੋਈ ਇਹੀ ਚੀਜ਼ ਦਾ ਦੱਸ।
ਨਾ ਨਾ ਨਾ।
ਚੱਲ ਫਿਰ ਤੂੰ ਤਾਂ ਖਿਸਕਾ, ਐਵੇਂ ਜਗ੍ਹਾ ਰੋਕ ਰੱਖੀ ਆ। ਆਇਆ ਉਰੇ ਆਇਆ ਸਾਦਾ, ਫਿਰ ਉਰੇ ਬਹਿ ਕੇ ਸਟੋਰੀ ਦੱਸ ਮੈਨੂੰ।
ਉਧਰੇ ਬੈਠ ਸਕਦਾ ਉਧਰ
ਲੈ ਕਰ ਦੇ ਕਾਕਾ, ਕੱਟ ਕਰਦੀ ਕੱਟ ਕਰਦੀ। ਫਿਰ ਸਾਦਾ ਬੜੀ ਮਾੜੀ ਕਰੀ ਹੈ ਤੇਰੇ ਨਾਲ।
ਬੜੀ ਮਾੜੀ ਕੀਤੀ ਬੱਚਾ। ਪਾਲ ਇੱਧਰਲੀ ਤੇ ਮਾਰਿਆ, ਦੇਖ ਲਾਲ ਹੋ ਗਈ।
ਕਿਹੜੀ ਗੱਲ ਦੇ ਚਾਟਾ ਮਾਰਿਆ ਜੀ? ਲਾਲ ਤਾਂ ਤੇਰਾ ਦੂਜਾ ਪਾਸਾ ਵੀ ਹੈ।
ਇਹ ਬ- ਬੱਚਾ ਪਾਲਾ ਫਿਰ ਸਾਦਾ ਸੰਤਾਂ ਨੇ ਜਾਣਾ।
ਚੱਲ ਪਾ ਫਿਰ ਬਈ।
ਪਾਵਾਂ ਬੱਕੇ ਨੂੰ ਪਾ।
ਹਾਂ ਹਾਂ ਪਾ। ਹੋਰ ਸੁਣਾ ਸਾਦਾ।
ਬਸ ਸੁਣਾਈਏ ਕੀ, ਸਵੇਰ ਦੀ ਤੇਰੇ ਪਿੰਡ 'ਚ ਕੁੱਤੇ ਖਾਣੀ ਹੋ ਰਹੀ ਹੈ, ਜਿਹਦੇ ਘਰ ਜਾਈਦਾ ਸਾਲਾ ਕੁੱਤੇ ਵਾਂਗੂ ਬਾਹੂ ਬਾਹੂ ਕਰਦਾ ਫਿਰਦਾ।
ਆਈ ਨਾ ਜ਼ੋਰ ਕਰ, ਕੋਈ ਸ਼ੇਰ ਨਹੀਂ ਪਿਆ ਤੇਰੇ ਗਲ।
ਇਹ ਸ਼ੇਰ ਵੀ ਰੱਖ ਦਿਓ
ਸਾਡੇ ਪਿੰਡ ਤੇ ਬੜੇ ਬੜੇ ਨੇ।
ਬੱਚਾ, ਤੇਰੇ ਵੱਸ ਦਾ ਕੰਮ ਨਹੀਂ ਹੈਗਾ ਇਹ, ਤੂੰ ਨਵਾਂ ਲੱਗਦਾ, ਤੈਨੂੰ ਪਾਉਣ ਦੀ ਸਾ- ਚੱਜ ਨਹੀਂ ਹੈਗਾ। ਮੈਂ ਮੈਂ ਪਾ ਕੇ ਦਿਖਾਉਣਾ, ਮਾੜਾ ਪਰਦੇ ਨਾਲ ਪਾ ਲੈਣਾ ਮੈਂ।
ਤੇ ਤੂੰ ਹੀ ਪਾਲਾ ਸਾਦਾ।
ਲੈ ਵੀ ਇਹਨੂੰ ਵੀ ਥੋੜਾ ਜਿਹਾ ਇੱਧਰ ਕਰ ਦੇ। ਲੈ ਵੀ ਬੱਚਾ।
ਸਾਲਾ ਸਾਹ ਤੇਜ਼ ਲੱਗਦਾ।
ਸਾਧ ਫੁੱਲ ਤੇ ਜੇ ਤੈਨੂੰ ਦੱਸਿਆ ਬਚ ਗਿਆ ਸਵੇਰੇ, ਮੈਂ ਵੀ ਮੂਡ 'ਚ ਬੈਠਾ।
ਉਹ ਨਹੀਂ ਨਹੀਂ, ਮੈਂ ਬੱਚਾ ਤੂੰ ਤਾਂ ਗੁੱਸਾ ਕਰ ਗਿਆ ਜੀ ਸਵੇਰੇ, ਦੇਖ ਪਾਣੀ ਵਰਗੀ ਐਨ ਸਵੇਰੇ ਦੀ ਚੀਜ਼ ਬਣਾਈ ਆ, ਦੇਖ ਬੱਚਾ।
ਉਹ ਗਲਾਸ ਦੋ ਹੀ ਰੱਖੇ ਨੇ।
ਉਹ ਕੋਈ ਗੱਲ ਨਹੀਂ ਬੱਚਾ,
ਤੂੰ ਓਕ ਨਾਲ ਪੀ ਲਈ।
ਮੈਂ ਸਾਦਾ ਵਾਲੇ ਚਲਾਉਂਗਾ।
ਤੂੰ ਓਕ ਨਾਲ ਪੀ ਲਈ। ਹਾਂ ਲੈ ਬੱਚਾ, ਚੇਅਰ ਕਰ ਲੈ, ਚੱਕ ਲੈ ਇਹਨੂੰ।
ਤੂੰ ਤੇਜ਼ ਲੱਗਦਾ ਮੈਨੂੰ ਗੱਲ
ਸਾਧ
ਉਹ ਬੱਚਾ ਬਾਬਿਆਂ
ਨਹੀਂ।
ਦੇ ਚੱਕਰ ਬਹੁਤ
ਨੇ ਜਾਣਾ, ਫਟਾਫਟ ਲਾ ਲਾ।
ਦੇਖੇ ਸਾਦਾ।
ਦੇਖੀ ਸਾਦਾ।
ਬੜੀ ਤੇਜ਼ ਆ ਬੱਚਾ ਇਹ, ਕਿੱਥੋਂ ਲੈ ਕੇ ਆਇਆ ਤੂੰ ਇਹਨੂੰ?
ਇੰਗਲੈਂਡ ਤੋਂ ਆਈ ਆ, ਤਾਏ ਨੂੰ ਲੈ ਕੇ ਜੀ ਮਾਰਨ।
ਬਾਬੇ ਵੀ ਇੰਗਲੈਂਡ ਬੰਦੇ ਭੇਜਦੇ ਨੇ।
ਅੱਛਾ, ਤੂੰ ਕਾਹਤੇ ਭੇਜਦਾ ਹੈ?
ਹਾਂ, ਮੈਂ ਸਾਈਕਲ ਤੇ ਭੇਜਦਾ।
ਸਾਲਾ ਫੁੱਦੂ ਬਣਾਈ ਜਾਂਦਾ ਸਾਲਿਆ, ਸਾਈਕਲ ਤੇ ਕੌਣ ਜਾਂਦਾ ਹੈ?
ਉਹ ਨਹੀਂ ਨਹੀਂ, ਉਹ ਸਾਡੇ ਬਜ਼ੁਰਗ ਸਾਈਕਲ ਤੇ ਭੇਜਦੇ ਨੇ।
ਅੱਛਾ।
ਬੱਚਾ ਤੇਰੇ ਨਾਲ ਇੱਕ ਕੰਮ ਦੀ ਗੱਲ ਕਰਨੀ ਸੀ।
ਦੱਸ ਦੱਸ।
ਥੋੜੀ ਜਿਹੀ ਹੋਰ ਪਾ ਲਾ ਆ, ਤੇਰੇ ਵਾਲਾ ਪਾ ਕੇ ਪੀ ਲੈਣਾ।
ਉਹ ਖੜ ਜਾ, ਉਹ ਛੱਡ, ਤੈਨੂੰ ਇੱਕ ਲਵਾਤਾ ਬਹੁਤ ਹੈ।
ਉਹ ਨਹੀਂ ਬੱਚਾ, ਬਾਬਿਆਂ ਨੇ ਜਾਣਾ, ਮੈਂ ਤੈਨੂੰ ਦੱਸਦਾ
ਇਹ ਸਾਲਾ ਦਹਾਈ ਉਹ ਮੈਨੂੰ ਲੱਗਦਾ।
ਇਹ ਮੈਂ ਕਹਣਾ
ਬੱਚਾ, ਕੰਮ ਦੀ ਗੱਲ ਆ।
ਹਾਂ, ਇਹਦੇ ਵਿੱਚ ਕੀ ਆ ਓਏ?
ਬੱਚਾ ਇਹਦੇ ਵਿੱਚ ਸਮਾਨ ਹੈ, ਬਾਬਿਆਂ ਨੂੰ ਪੈਸਿਆਂ ਦੀ ਲੋੜ ਆ, ਬਾਬਿਆਂ ਨੇ ਪਹਾੜਾਂ ਦੇ ਵਿੱਚ ਸੈਰ ਕਰਨ ਜਾਣਾ, ਤਪੱਸਿਆ, ਉਹ ਸੈਰ ਨਹੀਂ ਤਪੱਸਿਆ ਕਰਨ ਜਾਣਾ ਆਪਾਂ ਨੇ।
ਅੱਛਾ।
ਹੈ ਆਪਾਂ ਨੇ ਇਹ ਵੇਚਣਾ।
ਇਹ ਸਾਲਾ ਕੜਾ ਜਿਹਾ ਜਾਣਿਆ ਪਛਾਣਿਆ ਜਿਹਾ ਲੱਗਦਾ ਮੈਨੂੰ। ਇਹ ਕਿੱਥੋਂ ਲੈ ਕੇ ਆਇਆ ਓਏ?
ਉਹ ਦਿਖਾਈ ਬਾਬਾ ਮਾੜਾ ਜਿਹਾ ਓਏ।
ਉਹ ਨਹੀਂ ਬੱਚਾ, ਮੇਰੀ ਇਹ ਕੜਾ ਇਹ ਬੱਚਾ, ਇਹ ਆਪਾਂ ਵੇਚਣਾ ਇਹ, ਤੂੰ ਵੈਸੇ ਹੀ ਸ਼ੱਕ ਕਰਦਾ ਬਾਬਿਆਂ ਤੇ।
ਇਹ ਸਾਰਾ ਕਿੰਨੇ ਦਾ ਵੇਚਣਾ ਫਿਰ ਇਹ?
ਇਹ ਪੰਜਾਹ ਹਜ਼ਾਰ ਦਾ ਵੇਚ ਲਾਂਗੇ ਆਪਾਂ।
ਮੈਂ ਤਾਂ ਤੀਹ ਦਊਂਗਾ।
ਮੈਂ ਤਾਂ ਦਸ ਦਾ ਹੀ ਵੇਚ ਦੂੰਗਾ। ਦੇਖ ਬੱਚਾ ਤੀਹ ਦਾ।
ਮੈਂ ਕਹਣਾ ਠੀਕ ਹੈ, ਦੇਖ ਲੈ।
ਤੀਹ ਦਾ ਠੀਕ ਹੈ।
ਹਾਂ,
ਫਿਰ ਸਾਰਾ ਉਰੇ ਬੈਠੇਗਾ ਤੂੰ, ਬਿਠਾ ਕੇ ਰੱਖੇਗਾ ਇਹਨੂੰ?
ਇਹਨੂੰ ਮੈਂ ਬੜਿਆ ਕਰਾਂਗਾ, ਤੂੰ
ਹਾਂ ਮੈਂ ਉਰੀ ਬੈਠਾ
ਮੈਂ ਪੈਸੇ
ਜਾ ਪੈਸੇ ਚੱਕ ਕੇ ਲਿਆ, ਪੈਸੇ
ਬੱਚਾ, ਜਲਦੀ
ਲੈ ਕੇ ਆਇਆ ਮੈਂ ਇੱਕ ਪੁੜ-
ਲਿਆ।
ਜਲਦੀ ਪੈ,
ਦੇਖ ਕੇ ਪਹਿਲਾਂ ਬਹੁਤ ਲਾ ਗਿਆ ਤੂੰ ਹਿਸਾਬ ਨਾਲ। ਚੱਲ ਜਾ ਜਾ
ਮੈਂ ਆਇਆ ਫਿਰ ਸਾਦਾ, ਬੈਠੀ ਉਰੇ।
ਮੈਂ ਉਰੀ ਬੈਠਾ ਬੱਚਾ, ਜਲਦੀ ਆ ਜਾ।
ਲੈ ਸਾਦਾ ਆਇਆ ਕਰ। ਸਾਦਾ ਕਿੰਨੇ ਕੁ ਰੁਪਈਏ ਕਮਾ ਲੈਣਾ ਤੂੰ ਦਿਨ ਚ?
ਬੱਚਾ ਕਿਹੜੀ ਦਿਹਾੜੀ ਬਣਦੀ ਆ, ਧੱਕੇ ਨਹੀਂ ਤੇਰੇ ਵਰਗੇ ਧੱਕੇ ਮਾਰ ਕੇ ਕੱਢ ਦਿੰਦੇ ਨੇ, ਵੈਸੇ ਵੀ ਡੁੱਬਦੇ ਡਮਾਉਂਦੇ ਹਜ਼ਾਰ ਬਾਰਾਂ ਸੌ ਤਾਂ।
ਹਾਂ, ਆ ਪੰਜਾਹ ਹਜ਼ਾਰ ਦਾ ਤਾਂ ਕੜਾ ਚੱਕੀ ਫਿਰਦਾ ਤੂੰ।
ਇਹ ਤਾਂ ਆਪਦਾ ਘਰ ਦਾ ਬਣਾਇਆ, ਹਜ਼ਾਰ ਬਾਰਾਂ ਸੌ ਰੁਪਈਆ ਦਿਹਾੜੀ ਦਾ ਪੈ ਹੋ ਜਾਂਦੇ ਆ।
ਇਹ ਕੜਾ ਤੇਰਾ ਇਹ?
ਹਾਂ ਮੇਰਾ ਕੜਾ ਹੈ
ਅਜੋ ਪੰਜਾਹ ਹਜ਼ਾਰ ਦਾ ਕੜਾ ਪਾਈ ਫਿਰਦਾ, ਫਿਰ ਵੀ ਮੰਗਦਾ ਫਿਰਦਾ।
ਉਹ ਬਸ ਬੱਚਾ ਘਰ ਦੇ।
ਨੀ ਸ਼ਿੰਦਰੇ।
ਹਾਂ।
ਤਕੜਾ ਕਿੱਥੇ ਆ?
ਅੱਗੇ ਨਹੀਂ ਪਿੱਛੇ ਨਹੀਂ, ਅੱਜ ਕੜਾ ਕਾਹਤੋਂ ਮੰਗਦਾ ਫਿਰਦਾ?
ਮੈਨੂੰ ਕੜੇ ਦੀ ਬਹੁਤ ਜ਼ਿਆਦਾ ਲੋੜ ਪੈ ਗਈ।
ਐਨੀ ਕਿੰਨੀ ਕੁ ਲੋੜ ਪੈ ਗਈ?
ਮੈਂ ਵਿਆਹ ਤੇ ਜਾਣਾ।
ਡੱਫਣੀ ਹੋਣੀ ਐ।
ਤੂੰ ਜ਼ਿਆਦੇ ਨਾ ਗੱਲ ਕਰ, ਰਾਖੜਾ ਮਾਰੂ। ਮੇਰਾ ਕੜਾ ਦੱਸ ਕਿੱਥੇ ਆ?
ਕੜਾ ਤਾਂ ਲੈ ਗਏ ਬਾਬੇ, ਪਤਾ ਉਹ ਚ ਕਿੰਨੇ ਭੂਤ ਪ੍ਰੇਤ ਸੀ?
ਕਿਹੜੇ ਬਾਬਿਆਂ ਦੀ ਤੂੰ ਗੱਲ ਕਰਦੀ ਆ? ਠੇਕੇ ਤੇ ਖੜੇ ਨੇ ਉਹ।
ਆਪਣੀਆਂ ਨਾ ਚਬਲੀਆਂ ਨਾ ਮਾਰਿਆ ਕਰ, ਆ ਪੀਤੀ ਹੋਈ ਐ, ਪਹਿਲਾਂ ਇਹਨੂੰ ਤਾਰ ਲਾ।
ਚਾ ਅਨਪੜ੍ਹ ਟੋਲੇ ਉਹ ਚੇਪੀ ਲਾਊ ਮੈਂ ਕਿ ਮੈਂ ਆਓ ਖੜਾ ਠੇਕੇ ਤੇ, ਦੋ ਬੋਤਲਾਂ ਲੈਣ ਦੀ ਤਿਆਰੀ ਆ, ਲਈ ਵੀ ਮੈਕੜਾ ਕੋਲ ਫਿਰਦਾ।
ਅੱਛਾ।
ਹਾਂ।
ਖੜ ਜਾ ਫਿਰ, ਉਹਨੂੰ ਕੰਜਰ ਨੂੰ ਬੋਤਲਾਂ ਤਾਂ ਮੈਂ ਪਿਲਾਉਣੀ ਆ, ਤੂੰ ਝਾੜੂ ਚੱਕ ਲੈਂਦੇ ਮੈਨੂੰ, ਚੱਲ ਜਰਾ ਮੈਨੂੰ ਦੱਸਾਂ। ਦੇਖ ਲੈ ਜੇ ਤੇਰੀ ਅੱਜ ਗੱਲ ਝੂਠੀ ਹੋਈ।
ਉਹ ਨਹੀਂ ਨਹੀਂ ਅਨਪੜ੍ਹ ਟੋਲੇ।
ਬਹੁਤ ਪਹੁੰਚੇ ਹੋਏ ਸਾਧ ਸੀਗੇ ਉਹ। ਆ ਖੜ ਜਾ ਦੋ ਮਿੰਟ, ਤਾਇਆ ਜੀ ਨੂੰ ਨਾਲ ਲੈ ਜੰਨੇ ਆ। ਤਾਇਆ ਜੀ ਚੱਲਿਓ ਸਾਡੇ ਨਾਲ ਮਾੜਾ ਜਿਹਾ।
ਕੀ ਹੋਇਆ?
ਆ ਕੁਛ ਨਹੀਂ, ਇੱਕ ਸਾਧ ਮੇਰੇ ਤੋਂ ਕੜਾ ਲੈ ਗਿਆ ਹੁਣ ਆਹ ਉਹ ਤਾਂ ਪਹੁੰਚੇ ਹੋਏ ਸਾਧ ਸੀਗੇ।
ਉਹ ਨਹੀਂ ਤਾਇਆ, ਉਹ ਤਾਂ ਪਖੰਡੀ ਨੇ। ਚੱਲ ਤੂੰ ਆਇਆ, ਤੈਨੂੰ ਵੀ ਦਿਖਾਉਣਾ ਮੈਂ।
ਹੁਣ ਆਹ ਤਾਂ ਆ ਜਾਓ ਦੋ ਮਿੰਟ ਤੁਸੀਂ।
ਇਹਨਾਂ ਦੇ ਅਮਲੀਆਂ ਨੇ ਦੁਖੀ ਕਰ ਲਿਆ। ਲੈ ਸਾਦਾ ਲਾਲਾ ਇੱਕ ਪੈਗਾ
ਮੈਂ ਲਾਉਣਾ।
ਆ ਦੇਖ ਨੀ, ਆਹੀ ਸਾਧ ਆ।
ਲਾਲਾ ਤੇ ਹੋਰ।
ਉਹ ਮੈਂ ਮਰ ਜਾ, ਆਹ ਤਾਂ ਕੀ ਚੱਜ ਕਰਦਾ ਫਿਰਦਾ।
ਨਹੀਂ ਪਹੁੰਚਿਆ ਹੋਇਆ ਸਾਧ ਆ ਇਹ।
ਉਹ ਨਹੀਂ ਨਹੀਂ ਬੀਬਾ, ਮੈਂ ਕੁਛ ਨਹੀਂ ਕਰਦਾ ਹੈਗਾ।
ਆਹ ਦੇਖ, ਆ ਰਿਹਾ ਆਪਦਾ ਕੜਾ,
ਉਹ ਬੱਚਾ ਤੂੰ ਤਾਂ ਉਹ ਕਰ।
ਹੈ
ਆ ਕੜਾ ਵੀ ਲਈ ਫਿਰਦਾ ਇਹ। ਇਹਨੂੰ ਦੱਸ ਪਤਾ ਇਹਨੂੰ ਇਹਨੂੰ।
ਸਾਰੇ ਭੈਣਾਂ ਤੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਤੁਸੀਂ ਸਾਰਿਆਂ ਨੂੰ ਬੇਨਤੀ ਹੈ, ਤੁਸੀਂ ਇਹਨਾਂ ਦੇ ਪਖੰਡੀ ਸਾਧਾਂ ਦੇ ਚੱਕਰ 'ਚ ਨਾ ਪਾਓ, ਆਪਣੀ ਦਸਾਂ ਨੌਹਾਂ ਦੀ ਕਿਰਤ ਕਰਕੇ ਰੋ- ਰੋਜੀ ਰੋਟੀ ਕਮਾ ਕੇ ਖਾਓ। ਇਹਨਾਂ ਦੇ ਵਿੱਚ ਅੰਧ ਵਿਸ਼ਵਾਸਾਂ ਦੇ ਵਿੱਚ ਕੁਝ ਨਹੀਂ ਪਿਆ ਹੈਗਾ। ਮੇਰੀ ਸਾਰਿਆਂ ਨੂੰ ਫੇਰ ਬੇਨਤੀ ਹੈ, ਤੁਸੀਂ ਇਹਨਾਂ ਪਖੰਡਾਂ ਦੇ ਵਿੱਚ ਨਹੀਂ ਪੈਣਾ।
ਬੱਚਾ ਸਾਰਾ ਲਵੇ ਬਹੁਤ ਕੁਛ ਆ।
ਸਾਲਿਆ ਹੁਣ ਤਾਂ ਸੁਧਰਿਆ।